ਸਤਨਾਮ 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 ਜੀ, ਵਾਹਿਗੁਰੂ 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 ਜੀ।
ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਬਿਖੈ ਰਾਜ ਤੇ ਅੰਧਲਾ ਭਾਰੀ, ਦੁਖ ਲਾਗੈ ਰਾਮ ਨਾਮ ਚਿਤਾਰੀ। ਤੇਰੇ ਦਾਸ ਕੋ ਤੁਹੀ ਵਡਿਆਈ, ਮਾਇਆ ਮਗਨ ਨਰਕ ਲੈ ਜਾਈ। ਰਹਾਉ। ਰੋਗ ਗ੍ਰਸਤ ਚਿਤਾਰੇ ਨਾਉ, ਬਿਖ ਮਾਤੇ ਕਾ ਠੌਰ ਨਾ ਠਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਆਣ ਸੁਖਾ ਨਹੀਂ ਆਵੈ ਚੀਤ। ਸਦਾ ਸਦਾ ਸਿਮਰੋ ਪ੍ਰਭ ਸੁਆਮੀ, ਮਿਲ ਨਾਨਕ ਹਰਿ ਅੰਤਰ ਜਾਮੀ। ਸਦਾ ਸਦਾ ਸਿਮਰੋ ਪ੍ਰਭ ਸੁਆਮੀ, ਮਿਲ ਨਾਨਕ ਹਰਿ ਅੰਤਰ ਜਾਮੀ। Waheguru Ji Ka Khalsa, Waheguru Ji Ki Fateh. ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸੰਸਾਰ ਦੇ ਦੋ ਪੱਖ, ਸੰਸਾਰ ਦੇ ਮਨੁੱਖਾਂ ਦੀ ਜਿਹੜੀ ਅਵਸਥਾ ਹੈ, ਉਸ ਨੂੰ ਸਤਿਗੁਰੂ ਜੀ ਨੇ ਇਸ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦਿਆਂ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਮਹਾਰਾਜ ਕਹਿੰਦੇ ਜਿਹੜੇ ਪ੍ਰਮਾਤਮਾ ਅਕਾਲ ਪੁਰਖ ਦੇ ਬਣ ਜਾਂਦੇ ਆ, ਉਹਨਾਂ ਨੂੰ ਉਸ ਦੇ ਉੱਪਰ ਭਰੋਸਾ ਹੁੰਦਾ ਹੈ, ਵਿਸ਼ਵਾਸ ਹੁੰਦਾ ਹੈ। ਰਹਾਉ ਦੀ ਪੰਕਤੀ ਵੀ ਸਤਿਗੁਰੂ ਕਹਿੰਦੇ ਤੇਰੇ ਦਾਸ ਕੋ ਤੂੰ ਹੀ ਵਡਿਆਈ। ਵਡਿਆਈ ਦਾ ਇੱਥੇ ਅਰਥ ਹੈ ਸੋਭਾ।
ਤੇਰੇ ਦਾਸ ਨੂੰ ਤੇਰੀ ਸੋਭਾ ਹੀ ਮੈਨੂੰ ਸੋਭਦੀ ਹੈ, ਚੰਗੀ ਲੱਗਦੀ ਹੈ। ਕਿਉਂਕਿ ਜਦੋਂ ਅਸੀਂ ਪਰਮਾਤਮਾ ਦੀ ਵਡਿਆਈ ਕਰਦੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹ ਕੋਈ ਖੁਸ਼ਾਮਦ ਕਰ ਰਹੇ। ਮਹਾਰਾਜ ਕਹਿੰਦੇ ਅਸੀਂ ਤਾਂ ਉਹਦੀਆਂ ਵਡਿਆਈਆਂ ਨੂੰ ਕਹਿ ਹੀ ਨਹੀਂ ਸਕਦੇ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਕਿਉਂ ਨਹੀਂ ਕਹਿ ਸਕਦੇ? ਕਹਿੰਦੇ ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸਮਾਏ। ਉਹ ਬਹੁਤ ਬੇਅੰਤ ਹੈ। ਉਹ ਪ੍ਰਮਾਤਮਾ ਅਕਾਲ ਪੁਰਖ ਦੀ ਜਿਹੜੀ ਬਖਸ਼ਿਸ਼ ਕਰਦਾ, ਜਿਹੜੀ ਵਡਿਆਈ ਦਿੰਦਾ, ਸੋਭਾ ਦਿੰਦਾ। ਹੁਣ ਮਨੁੱਖ ਸਮਝਦਾ ਕਿ ਸ਼ਾਇਦ ਮਾਇਆ ਨਾਲ ਵਡਿਆਈ ਮਿਲਦੀ ਹੈ। ਮਹਾਰਾਜ ਨੇ ਇਹ ਵੀ ਸਪਸ਼ਟ ਕਰ ਦਿੱਤਾ, ਕਹਿੰਦੇ ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਔਰ ਪ੍ਰਮਾਤਮਾ ਦੀ ਵਡਿਆਈ ਜਿਹੜੀ ਹੈ ਉਹ ਪ੍ਰਮਾਤਮਾ ਹੀ ਜਾਣਦਾ। ਸਤਿਗੁਰ ਦੇ ਬਚਨ ਹਨ, ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵੜ ਅਵਰ ਨਾ ਕੋਈ, ਤੁਧ ਜੇਵੜ ਹੋਰ ਸ਼ਰੀਕ ਹੋਵੇ ਤਾਂ ਆਖੀਏ, ਤੁਧ ਜੇਵੜ ਤੂੰ ਹੈ ਹੋਈ। ਸਾਰੀ ਵਡਿਆਈ ਅਕਾਲ ਪੁਰਖ ਪਰਮੇਸ਼ਰ ਦੀ ਹੈ। ਸਾਡੀ ਸੋਚ ਹੁੰਦੀ ਹੈ ਨਾ ਕਿ ਅਸੀਂ ਆਪਣੇ ਨਾਮ ਦੇ ਵਾਸਤੇ ਕੁਝ ਕਰੀਏ, ਪਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸਾਨੂੰ ਸਮਝਾਉਂਦੇ ਆ। ਮਹਾਰਾਜ ਕਹਿੰਦੇ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਤੇਰੇ ਦਾਸ ਕੋ ਤੂੰ ਹੀ ਵਡਿਆਈ। ਪਰ ਸਮਝ ਲੱਗ ਗਈ ਨਾ, ਮਾਇਆ ਮਗਨ ਨਰਕ ਲੈ ਜਾਏ। ਜਿਹੜਾ ਮਾਇਆ ਦੇ ਵਿੱਚ ਮਗਨ ਹੈ ਨਾ, ਮਾਇਆ ਦੇ ਵਿੱਚ ਮਸਤ ਹੈ, ਉਹ ਵਿਕਾਰਾਂ ਦੇ ਵਿੱਚ ਚਲੇ ਜਾਂਦਾ ਹੈ, ਨਰਕ ਦੇ ਵਿੱਚ ਚਲੇ ਜਾਂਦਾ ਹੈ। ਨਰਕ ਦੇ ਕੱਕੇ ਨੂੰ ਸਿਹਾਰੀ ਹੈ, ਉਹ ਨਰਕ ਦਾ ਭਾਗੀ ਬਣ ਜਾਂਦਾ ਹੈ। ਜੀਂਦਿਆਂ ਹੀ ਉਹ ਦੁੱਖ ਭੋਗਦਾ ਹੈ, ਦੁਖੀ ਹੁੰਦਾ ਹੈ। ਮਾਇਆ ਮਗਨ ਨਰਕ ਲੈ ਜਾਈ ਰਹਾਉ, ਬਿਖੈ ਰਾਜ ਤੇ ਅੰਧਲਾ ਭਾਰੀ। ਬਿਖੈ ਰਾਜ, ਬਿਖ ਕਹਿੰਦੇ ਮਾਇਆ ਨੂੰ, ਮਾਇਆ ਜ਼ਹਿਰ ਜਿਹੜੀ ਬਿਖ ਹੈ।
ਜ਼ਹਿਰ ਉਸ ਵੇਲੇ ਆ ਜਦੋਂ ਸਾਨੂੰ ਇਹਨੂੰ ਵਰਤਣਾ ਨਹੀਂ ਆਉਂਦਾ। ਮਹਾਰਾਜ ਨੇ ਇੱਥੋਂ ਤੱਕ ਆਖਿਆ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਸੋ ਕਰੇ ਤਿਸ ਹੀ ਕੋ ਫਿਰ ਖਾਏ। ਇਹ ਵੀ ਨਹੀਂ ਆਖਿਆ ਗੁਰੂ ਮਹਾਰਾਜ ਨੇ ਵੀ ਤੁਸੀਂ ਆਪਣਾ ਘਰ-ਬਾਰ ਛੱਡ ਦਿਓ। ਇਹ ਤਾਂ ਗੱਲ ਰੱਬ ਵੀ ਨਹੀਂ ਕਹਿੰਦਾ। ਪਰਮਾਤਮਾ ਵੀ ਤਾਂ ਸਾਰਿਆਂ ਦੇ ਵਿੱਚ ਬੈਠਾ ਹੈ ਨਾ। ਪਰਮਾਤਮਾ ਨੇ ਵੀ ਸੰਸਾਰ ਨਹੀਂ ਤਿਆਗਿਆ ਤੇ ਉਹ ਕਿੱਦਾਂ ਕਹਿ ਸਕਦਾ ਵੀ ਤੁਸੀਂ ਛੱਡ ਕੇ ਸੰਸਾਰ, ਪਰਿਵਾਰ ਛੱਡ ਕੇ ਜੰਗਲਾਂ ਵਿੱਚ ਚਲੇ ਜਾਓ? ਉਹਨੂੰ ਥੋੜ੍ਹੇ ਚੰਗਾ ਲੱਗੇ। ਤੇ ਜਿਹੜੇ ਮਨੁੱਖ ਸੰਸਾਰ ਦੇ ਵਿੱਚ ਰਹਿੰਦੇ ਆ, ਮਹਾਰਾਜ ਨੇ ਮਾਇਆ ਨੂੰ ਮਾਇਆ ਨਹੀਂ ਮਾੜਾ ਆਖਿਆ। ਜਿਹੜੀ ਇਹਦੀ ਮਮਤਾ ਹੈ, ਇਹਦੀ ਅਪਣੱਤ ਜਿਹੜੀ ਹੈ, ਉਹ ਮਨ ਨੂੰ ਮੋਹਣ ਵਾਲੀ ਹੈ। ਹੁਣ ਕਿੱਦਾਂ ਇੱਕ ਬੰਦਾ ਸੌਣਾ ਤੇ ਇੱਕ ਮੰਜੇ ਤੇ ਹੀ ਹੈ ਨਾ, ਦੂਸਰੇ ਤੇ ਵੀ ਹੱਥ ਰੱਖ ਕੇ ਬੈਠਾ ਵੀ ਇਹ ਵੀ ਮੇਰਾ ਹੀ ਹੈ, ਇਹ ਮਨ ਨੂੰ ਮੋਹਣ ਵਾਲੀ ਹੈ। ਆ ਗੁਰੂ ਅਮਰਦਾਸ ਜੀ ਦੇ ਬਚਨ ਆ, ਕਹਿੰਦੇ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਕਦੋਂ ਮਨੁੱਖ ਨਿਗਲਿਆ ਜਾਂਦਾ, ਕਦੋਂ ਉਹਨੂੰ ਖਾ ਲੈਂਦੀ ਹੈ ਮਾਇਆ, ਪਤਾ ਹੀ ਨਹੀਂ ਲੱਗਦਾ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਨਾਲ ਕਹਿੰਦੇ ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖ ਇਹਦੇ ਵਿੱਚ ਗਰਸੇ ਜਾਂਦੇ ਆ ਤੇ ਜਿਹੜੇ ਗੁਰਮੁਖ ਆ ਬਚ ਜਾਂਦੇ ਆ, ਕਿਉਂਕਿ ਜਿਨੀ ਸੱਚ ਨਾਮ ਚਿਤ ਲਾਇਆ। ਸਤਿਗੁਰੂ ਨੇ ਮਾਇਆ ਦਾ ਤਿਆਗ ਨਹੀਂ ਦੱਸਿਆ। ਮਾਇਆ ਦੀ ਜਿਹੜੀ ਮਮਤਾ, ਮਾਇਆ ਦੀ ਅਪਣੱਤ ਜਿਹੜੀ ਹੈ, ਉਹਨੂੰ ਤਿਆਗਣਾ ਤੇ ਮਾਇਆ ਕਰਕੇ ਰੱਬ ਵਿਸਾਰ ਦੇਣਾ। ਮਹਾਰਾਜ ਕਹਿੰਦੇ ਭਾਈ ਇਹਦਾ ਰਾਜ, ਇਹਦਾ ਪ੍ਰਭਾਵ ਇੰਨਾ ਹੈ, ਉਹਦੇ ਵਿੱਚ ਅੰਨ੍ਹਾ ਹੋ ਜਾਂਦਾ ਮਨੁੱਖ। ਬਿਖੈ ਰਾਜ ਤੇ ਅੰਧਲਾ ਭਾਰੀ, ਦੁੱਖ ਲਾਗੇ RAM ਨਾਮ ਚਿਤਾਰੀ। ਜਦੋਂ ਦੁੱਖ ਲੱਗਦਾ ਤੇ ਉਦੋਂ ਪਰਮੇਸ਼ਰ ਦੇ ਨਾਮ ਨੂੰ ਯਾਦ ਕਰਦਾ। ਦੁੱਖ ਲਾਗੈ RAM ਨਾਮ ਚਿਤਾਰੀ। ਆਵੇਂ ਸੁਭਾਵਿਕ ਹੀ ਗੱਲ ਹੈ। ਆਸਾ ਕੀ ਵਾਰ ਦੇ ਆਪਾਂ ਪੌੜੀ ਸ਼ਲੋਕ ਪੜ੍ਹਦੇ ਹਾਂ, ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਦਾਰੂ ਬਣ ਜਾਂਦੇ, ਕਿਸੇ ਦੁੱਖਾਂ ਵਿੱਚ ਰੱਬ ਯਾਦ ਆਉਂਦਾ, ਸੁੱਖਾਂ ਵਿੱਚ ਮਨੁੱਖ ਭੁੱਲ ਜਾਂਦਾ। ਦੁੱਖ ਲਾਗੇ RAM ਨਾਮ ਚਿਤਾਰੀ, ਤੇਰੇ ਦਾਸ ਕੋ ਤੂੰ ਹੀ ਵਡਿਆਈ, ਮਾਇਆ ਮਗਨ ਨਰਕ ਲੈ ਜਾਈ। ਰਹਾਉ ਰੋਗ ਗ੍ਰਸਤ ਚਿਤਾਰੇ ਨਾਉ। ਰੋਗ ਦੇ ਵਿੱਚ ਗ੍ਰਸਤ ਹੋਇਆ ਰੱਬ ਦੇ ਨਾਮ ਨੂੰ ਯਾਦ ਕਰਦਾ ਹੈ। ਰੋਗ ਗ੍ਰਸਤ ਚਿਤਾਰੇ ਨਾਉ।
ਮਹਾਰਾਜ ਕਹਿੰਦੇ ਸੰਸਾਰ ਜਿਹੜਾ ਹੈ ਨਾ, ਰੋਗਾਂ ਦੇ ਨਾਲ ਭਰਿਆ। ਕੋਈ ਕਿਸੇ ਨੂੰ ਕਿਸੇ ਚੀਜ਼ ਦਾ ਰੋਗ ਆ, ਕਿਸੇ ਨੂੰ ਕਿਸੇ ਚੀਜ਼ ਦਾ ਰੋਗ ਹੈ। ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗ ਗ੍ਰਸਤ ਚਿਤਾਰੇ ਨਾਉ। ਜਦੋਂ ਫਿਰ ਰੋਗੀ ਬਣ ਜਾਂਦਾ ਨਾ, ਰੋਗਾਂ ਦੇ ਵਿੱਚ ਘਿਰ ਜਾਂਦਾ, ਰੋਗ ਉਹਨੂੰ ਘੇਰ ਲੈਂਦੇ ਆ, ਰੋਗ ਉਹਦੇ ਅੰਦਰ ਆਪਣਾ ਡੇਰਾ ਪੈਦਾ ਕਰ ਲੈਂਦੇ ਆ, ਤੇ ਰੱਬ ਨੂੰ ਯਾਦ ਕਰ। ਅੱਜ ਇਸ ਵੇਲੇ ਨਾ ਉਹ ਮਨੁੱਖ ਜਿਹੜਾ ਡਾਕਟਰਾਂ ਦੇ ਕਾਬੂ ਵਿੱਚ ਵੀ ਨਹੀਂ ਰਹਿੰਦਾ, ਫਿਰ ਉਹ ਇੱਕੋ ਗੱਲ ਕਹਿੰਦੇ ਵੀ ਭਾਈ ਹੁਣ ਇਹ ਸਾਡੇ ਵੱਸ ਦੀ ਗੱਲ ਨਹੀਂ, ਹੁਣ ਤਾਂ ਰੱਬ ਬਚਾ ਸਕਦਾ। ਤੇ ਜੇ ਪਹਿਲਾਂ ਰੱਬ ਨੂੰ ਯਾਦ ਕਰ ਲਈਏ, ਇਹ ਜਨਮ ਨੂੰ ਸਫਲ ਕਰ ਲਈਏ। ਸਤਿਗੁਰੂ ਕਹਿੰਦੇ ਕਦੇ ਪੁੱਛੋ ਤਾਂ ਸਹੀ, ਕਦੇ ਆਪਣੇ ਸਰੀਰ ਨੂੰ ਪੁੱਛ ਕੇ ਦੇਖੋ ਵੀ ਕੀਤਾ ਕੀ ਹੈ। ਆਪਾਂ ਦੂਸਰੇ ਨੂੰ ਕਹਿੰਦੇ ਭਾਈ ਤੂੰ ਕੀ ਕਰਦਾ, ਤੈਨੂੰ ਕੁਛ ਕਰਨਾ ਨਹੀਂ ਆਉਂਦਾ, ਤੈਨੂੰ ਸਮਝ ਨਹੀਂ ਹੈ। ਮਹਾਰਾਜ ਕਹਿੰਦੇ ਛੱਡੋ, ਤੁਸੀਂ ਆਪਣੇ ਆਪਣੇ ਆਪ ਨੂੰ ਪੁੱਛ ਲਓ। ਆਨੰਦ ਸਾਹਿਬ ਪੜ੍ਹੋ ਤਾਂ ਤੁਹਾਨੂੰ ਸਾਰੀਆਂ ਪੌੜੀਆਂ ਦੇ ਵਿੱਚ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ। ਕਹਿੰਦੇ ਪੁੱਛੋ ਕੀ ਕੀਤਾ। ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ। ਪਹਿਲਾਂ ਮਹਾਰਾਜ ਕਹਿੰਦੇ ਇਹ ਰਸਨਾ ਤੂੰ ਅਨਰਸ। ਉਹਨੂੰ ਜ਼ਬਾਨ ਨੂੰ ਪੁੱਛੋ ਕਦੇ ਬਾਣੀ ਪੜ੍ਹੀ? ਰਸਨਾ ਨੂੰ ਪੁੱਛਿਓ ਵੀ ਤੂੰ ਹੋਰ ਰਸਾਂ ਦੇ ਵਿੱਚ ਤਾਂ ਮਸਤ ਹੈ, ਕਦੇ ਰੱਬ ਦੇ ਨਾਮ ਦਾ ਰਸ ਲਿਆ? ਅਸੀਂ ਆਪਣੇ ਆਪ ਨੂੰ ਸਵਾਲ ਕਰਾਂਗੇ, ਆਪਣਾ ਆਪ ਹੀ ਸਾਡਾ ਸਬਰ ਜਾਏਗਾ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਹੋਰ ਨੂੰ ਥੋੜੇ ਕਹਿ ਰਹੇ ਆ, ਆਪਣੇ ਆਪ ਨੂੰ ਕਹਿ ਰਹੇ। ਮਹਾਰਾਜ ਕਹਿੰਦੇ ਅੱਖਾਂ ਨੂੰ ਕਦੇ ਪੁੱਛਿਆ ਵੀ ਕਦੇ ਰੱਬ ਦੇ ਦਰਸ਼ਨ ਕੀਤੇ ਆ, ਕਦੇ ਬਾਣੀ ਪੜ੍ਹੀ, ਅੱਖਾਂ ਦੇ ਨਾਲ ਦਰਸ਼ਨ ਕੀਤੇ ਆ? ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲ। ਕਦੇ ਪੁੱਛਿਆ ਕੰਨਾਂ ਨੂੰ ਵੀ ਕਦੇ ਕੰਨਾਂ ਦੇ ਨਾਲ ਬਾਣੀ ਸੁਣੀ, ਕਦੇ ਰੱਬ ਦਾ ਨਾਮ ਸੁਣਿਆ? ਕਾਹਦੇ ਵਾਸਤੇ ਮਿਲੇ ਸੀ ਕੰਨ? ਕਹਿੰਦੇ ਇਹ ਸਰਬਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਕਹਿੰਦੇ ਰੱਬ ਨੇ, ਇਹ ਪ੍ਰਮਾਤਮਾ ਨੇ ਕਿਰਪਾ ਕੀਤੀ ਸੀ। ਫਿਰ ਅੱਗੇ ਮਹਾਰਾਜ ਕਹਿੰਦੇ ਹਰ ਜੀਓ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਇਹ ਸਵਾਸਾਂ ਦੇ ਨਾਲ ਵੱਜ ਰਿਹਾ ਨਾ, ਜਿੱਦਾਂ ਭਾਈ ਸਾਹਿਬ ਜੀ ਹਾਰਮੋਨੀਅਮ ਵਜਾਉਂਦੇ ਆ, ਇਹ ਹਵਾ ਦੇ ਨਾਲ ਵੱਜਦਾ। ਇਹ ਜਿਹੜਾ ਸਾਡਾ ਸਰੀਰ ਹੈ ਚੱਲ ਰਿਹਾ ਨਾ, ਇਹ ਹਵਾ ਦੇ ਨਾਲ ਹੀ ਚੱਲ ਰਿਹਾ, ਸਵਾਸਾਂ ਦੇ ਨਾਲ ਚੱਲ ਰਿਹਾ। ਹਰ ਜੀਉ ਗੁਫਾ ਅੰਦਰ ਰੱਖ ਕੇ ਪਰਮਾਤਮਾ ਨੇ ਇਸ ਸਰੀਰ ਦੇ ਅੰਦਰ ਜਿੰਦ ਰੱਖ ਦਿੱਤੀ। ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਕਿੱਥੋਂ ਸਮਝ ਆਏਗੀ? ਕਹਿੰਦੇ ਗੁਰੂ ਦੁਆਰੇ ਲਾਏ ਭਾਵਨੀ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਤੇ ਇਹ ਸਰੀਰ ਨੂੰ ਜਦੋਂ ਪੁੱਛਾਂਗੇ ਕਿ ਇਹ ਭਾਈ ਕਾਹਦੇ ਵਾਸਤੇ ਸਾਨੂੰ ਇਹ ਸਰੀਰ ਦੇ ਅੰਗ ਮਿਲੇ ਆ, ਪਰ ਰੱਬ ਨੂੰ ਉਸ ਵੇਲੇ ਯਾਦ ਕਰਦਾ। ਮਹਾਰਾਜ ਕਹਿੰਦੇ ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ, ਵਾਜੇ ਪਵਨ ਆਖੇ ਸਭ ਜਾਇ। ਕਈ ਵੇਲੇ ਨਾ ਮਨੁੱਖ ਕਹਿੰਦਾ ਰੱਬ ਨੇ ਮੈਨੂੰ ਕੀ ਦਿੱਤਾ, ਪਰਮਾਤਮਾ ਨੇ ਮੈਨੂੰ ਕੁਛ ਵੀ ਨਹੀਂ ਦਿੱਤਾ। ਸਤਿਗੁਰੂ ਕਹਿੰਦੇ ਕਦੇ ਨਜ਼ਰ ਤਾਂ ਮਾਰ ਕੇ ਦੇਖ। ਇੱਕ ਬੜੀ ਸੋਹਣੀ ਕਹਾਣੀ ਕਿਸੇ ਨੇ ਲਿਖੀ ਆ। ਕਹਿੰਦੇ ਇੱਕ ਮਹਾਂਪੁਰਸ਼ ਸੀ ਤੇ ਉਹ ਗਰਮੀ ਦਾ ਮੌਸਮ ਤੇ ਜਲ ਛਕਾ ਰਹੇ ਸੀ, ਤੇ ਇੱਕ ਨੌਜਵਾਨ ਆਇਆ ਤੇ ਉਹਨੂੰ ਆਖਿਆ ਲਓ ਬੇਟਾ ਜਲ ਛਕੋ ਤੇ ਵਾਹਿਗੁਰੂ ਬੋਲੋ। ਉਹ ਕਹਿੰਦਾ ਜਲ ਤਾਂ ਛਕਾਂਗਾ, ਵਾਹਿਗੁਰੂ ਨਹੀਂ ਬੋਲਣਾ। ਕਹਿੰਦਾ ਕਿਉਂ? ਕਹਿੰਦਾ ਤੇਰੇ ਵਾਹਿਗੁਰੂ ਨੇ ਕੀ ਦਿੱਤਾ? ਮੈਂ ਚਾਰ ਦਿਨ ਹੋ ਗਏ ਮੈਨੂੰ ਰੋਟੀ ਨਹੀਂ ਮਿਲੀ ਖਾਣ ਲਈ, ਆ ਤਨ ਤੇ ਵੀ ਕੱਪੜੇ ਫਟੇ ਹੋਏ ਪਾਏ ਆ, ਬੜੇ ਗੁੱਡ ਰੁੱਸੇ ਗਿਲੇ ਕਰ ਰਿਹਾ। ਉਹ ਮਹਾਂਪੁਰਸ਼ ਬੜੇ ਸਹਿਜ ਵਾਲੇ ਠਰਮੇ ਵਾਲੇ ਸੀ ਤੇ ਉਹਨਾਂ ਨੇ ਆਖਿਆ ਪੁੱਤਰਾ ਕੋਈ ਗੱਲ ਨਹੀਂ, ਨਾ ਬੋਲ ਵਾਹਿਗੁਰੂ, ਤੂੰ ਜਲ ਤਾਂ ਛਕ ਲਾ। ਉਹਨੇ ਜਲ ਛਕਿਆ, ਦੋ ਚਾਰ ਗਲਾਸ ਪਾਣੀ ਪੀ ਲਿਆ। ਕਹਿਣ ਲੱਗੇ ਆ ਬੇਟਾ ਹੁਣ ਤੈਨੂੰ ਮੈਂ ਲੰਗਰ ਛਕਾਉਣਾ। ਆਪਣੇ ਘਰ ਲੈ ਗਏ, ਪ੍ਰਸ਼ਾਦਾ ਛਕਾਇਆ, ਉਹਨੂੰ ਕੱਪੜੇ ਲੈ ਕੇ ਦਿੱਤੇ। ਤਿੰਨ ਚਾਰ ਦਿਨ ਉਹਦੀ ਸੇਵਾ ਕੀਤੀ। ਜਿਹੜਾ ਉਹਨੇ ਸਵਾਲ ਕੀਤਾ ਸੀ ਨਾ, ਰੱਬ ਨੇ ਮੈਨੂੰ ਕੀ ਦਿੱਤਾ, ਤੇ ਜਦੋਂ ਜਾਣ ਲੱਗਾ ਤੇ ਮਹਾਂਪੁਰਸ਼ ਕਹਿੰਦੇ ਕਿ ਮੇਰਾ ਇੱਕ ਕੰਮ ਕਰੇਗਾ? ਕਹਿਣ ਲੱਗਾ ਜੀ ਦੱਸੋ, ਮੈਂ ਤਾਂ ਤੁਹਾਡੇ ਵਾਸਤੇ ਜਾਨ ਹਾਜ਼ਰ ਹੈ, ਤੁਸੀਂ ਮੈਨੂੰ ਸਹਾਰਾ ਦਿੱਤਾ, ਰੋਟੀ ਖਿਲਾਈ, ਕੱਪੜੇ ਦਿੱਤੇ। ਕਹਿਣ ਲੱਗੇ ਬੇਟਾ ਪੰਜ ਸੌ ਰੁਪਈਆ ਲੈ ਲਾ ਤੇ ਇੱਕ ਆਪਣਾ ਹੱਥ ਕੱਟ ਕੇ ਮੈਨੂੰ ਦੇ ਦੇ। ਕਹਿਣ ਲੱਗਾ ਬਾਬਾ ਜੀ ਇਹ ਸੇਵਾ ਕੀਤੀ? ਕਹਿਣ ਲੱਗਾ ਜੇ ਸੌਦਾ ਮਨਜ਼ੂਰ ਨਹੀਂ ਨਾ, ਇੱਕ ਹਜ਼ਾਰ ਰੁਪਈਆ ਲੈ ਲਾ, ਇੱਕ ਆਪਣੀ ਅੱਖ ਕੱਢ ਕੇ ਦੇ ਦੇ। ਜੇ ਸੌਦਾ ਮਨਜ਼ੂਰ ਨਹੀਂ, ਦੋ ਹਜ਼ਾਰ ਲੈ ਲਾ, ਇੱਕ ਪੈਰ ਕੱਟ ਕੇ ਦੇ ਦੇ। ਰੋਣ ਲੱਗ ਗਿਆ। ਕਹਿਣ ਲੱਗਾ ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਸੇਵਾ ਕੀਤੀ ਤੇ ਇਹ ਕਿਉਂ ਮੰਗਦੇ ਹੋ, ਆ ਤੁਸੀਂ ਕੀ ਮੰਗ ਰਹੇ ਹੋ? ਉਹ ਕਹਿਣ ਲੱਗੇ ਤੇਰੇ ਸਵਾਲ ਦਾ ਜਵਾਬ ਹੈ ਕਿ ਰੱਬ ਨੇ ਮੈਨੂੰ ਕੀ ਦਿੱਤਾ। ਉਹਨਾਂ ਨੂੰ ਪੁੱਛ ਜਾ ਕੇ ਜਿਨ੍ਹਾਂ ਦੀਆਂ ਅੱਖਾਂ ਨਹੀਂ ਹਨ, ਅੱਖਾਂ ਦੀ ਕੀਮਤ ਕੀ ਹੈ। ਜਿਨ੍ਹਾਂ ਨੂੰ ਰੱਬ ਨੇ ਹੱਥ ਨਹੀਂ ਦਿੱਤੇ, ਹੱਥਾਂ ਦੀ ਕੀਮਤ ਕੀ ਹੈ। ਜਿਨ੍ਹਾਂ ਕੋਲ ਪੈਰ ਨਹੀਂ ਹੈ, ਉਹਨਾਂ ਨੂੰ ਪੁੱਛੋ ਕਿ ਪੈਰਾਂ ਦੀ ਕੀਮਤ ਕੀ ਹੈ, ਤੈਨੂੰ ਤਾਂ ਸਭ ਕੁਝ ਦਿੱਤਾ ਹੈ।
ਰੱਬ ਨੇ ਸਾਰਾ ਕੁਝ ਦਿੱਤਾ ਹੈ। ਆ ਜਿਹੜੇ ਕਹਿੰਦੇ ਨਾ ਸਾਡੇ ਤੇ ਰੱਬ ਦੀ ਕਿਰਪਾ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਆ, ਕਹਿੰਦੇ ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਇਹ ਤੇਰੀ ਕਿਰਪਾ ਨਾਲ ਇਹ ਸਰੀਰ ਮਿਲਿਆ। ਕਰਨਾ ਕੀ ਸੀ ਇਹਦੇ ਵਿੱਚ, ਇਹਨੂੰ ਸਮਝਾਉਣਾ ਸੀ। ਕਹਿੰਦੇ ਇਹ ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਕਾਹਦੇ ਵਾਸਤੇ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਸਮਾਂ ਸੀ ਪਰਮਾਤਮਾ ਨੂੰ ਮਿਲਣ ਦਾ। ਫਿਰ ਰੱਬ ਹੋਰ ਪਾਸੇ ਲੱਗ ਗਏ, ਮਨੁੱਖ ਹੋਰ ਕੰਮ ਕਰਨ ਲੱਗ ਗਏ, ਜੰਗਲਾਂ ਚਲੇ ਗਏ, ਕੋਈ ਪੁੱਠਾ ਲਟਕ ਰਿਹਾ, ਕੁਛ ਕਰ ਰਿਹਾ। ਮਹਾਰਾਜ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕੰਮ, ਇਹ ਜਿਹੜੇ ਤੂੰ ਕੰਮ ਕਰ ਰਿਹਾ ਨਾ, ਇਹ ਕੰਮ ਕਿਸੇ ਕੰਮ ਨਹੀਂ ਹਨ। ਰੱਬ ਦਾ ਨਾਮ ਛੱਡ ਕੇ ਕੀ ਕਰੋ? ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ, ਕੇਵਲ ਉਸ ਪਰਮੇਸ਼ਰ ਦੇ ਨਾਮ ਦੇ ਵਿੱਚ ਜੁੜ। ਸਰਮ ਜਾਮ ਲਾਗ ਭਵਜਲ ਤਰਨ ਕੇ, ਸਰਮ ਜਾਮ ਕਹਿੰਦੇ ਉਸ ਕੰਮ ਦੇ ਵਾਸਤੇ ਲੱਗ ਜਾਓ। ਕੋਈ ਆਪਾਂ ਕੰਮ ਕਰਦੇ ਉਸ ਵਾਸਤੇ ਆਪਾਂ ਦਿਨ ਰਾਤ ਇੱਕ ਕਰ ਦਿੰਦੇ ਹਾਂ। ਕਹਿੰਦੇ ਇਸੇ ਤਰ੍ਹਾਂ ਲੱਗ ਜਾ, ਸਰਮ ਜਾਮ ਲਾਗ ਭਵਜਲ ਤਰਨ ਕੇ, ਨਹੀਂ ਤਾਂ ਜਨਮ ਬਿਰਥਾ ਜਾਤ ਰੰਗ ਮਾਇਆ ਕੀ। ਕਹਿੰਦੇ ਜਨਮ ਵਿਅਰਥ ਚਲਾ ਜਾਏ। ਤੇ ਰੱਬ ਨੂੰ ਉਦੋਂ ਯਾਦ ਕਰਦਾ ਹੈ ਜਦੋਂ ਬਿਮਾਰੀਆਂ ਦੇ ਵਿੱਚ ਆ ਜਾਂਦਾ। ਮਹਾਰਾਜ ਕਹਿੰਦੇ ਰੋਗ ਗ੍ਰਿਸਤ ਚਿਤਾਰੇ ਨਾਉ, ਬਿਖ ਮਾਤੇ ਕਾ ਠੌਰ ਨਾ ਠਾਓ। ਜਿਹੜਾ ਜ਼ਹਿਰ ਦੇ ਵਿੱਚ ਮਸਤ ਹੋਇਆ ਨਾ ਮਨੁੱਖ, ਕਹਿੰਦੇ ਉਹਦਾ ਕੋਈ ਟਿਕਾਣਾ ਨਹੀਂ ਹੈ। ਬਿਖ ਮਾਤੇ ਕਾ ਠੌਰ ਨਾ ਠਾਓ। ਮੈਂ ਅੱਗੇ ਵੀ ਇੱਕ ਦਿਨ ਗੱਲ ਸੁਣਾਈ ਸੀ, ਜਦੋਂ ਨਾ ਸਿਕੰਦਰ ਆਇਆ ਸੀ ਹਿੰਦੁਸਤਾਨ ਦੇ ਵਿੱਚ, ਦੁਨੀਆ ਦਾ ਜੇਤੂ ਹੈ ਸਿਕੰਦਰ, ਬੱਤੀ ਸਾਲ ਦੇ ਵਿੱਚ ਉਹਨੇ ਪੂਰੀ ਦੁਨੀਆ ਜਿੱਤ ਲਈ ਸੀ, ਬੱਤੀ ਸਾਲ ਦੀ ਉਮਰ ਦੇ। ਜਦੋਂ ਹਿੰਦੁਸਤਾਨ ਆਇਆ ਤੇ ਇੱਕ ਦਰਖਤ ਦੇ ਥੱਲੇ ਇੱਕ ਫਕੀਰ ਬੈਠਾ ਤੇ ਉਹ ਫਕੀਰ ਆਪਣੀ ਮਸਤੀ ਦੇ ਵਿੱਚ ਲੱਤਾਂ ਪਸਾਰ ਕੇ ਬੈਠਾ ਹੈ, ਰੌਲਾ ਪੈ ਰਿਹਾ, ਫੌਜਾਂ ਨਿਕਲ ਰਹੀਆਂ ਪਈਆਂ, ਉਹਨੂੰ ਕੋਈ ਪਰਵਾਹ ਨਹੀਂ ਹੈ। ਤੇ ਸਿਕੰਦਰ ਦੂਰੋਂ ਦੇਖ ਰਿਹਾ ਹਾਥੀ ਤੇ ਬੈਠਾ ਹੋਇਆ ਵੀ ਇਹ ਫਕੀਰ ਦੇਖਦਾ ਕਿਉਂ ਨਹੀਂ ਹੈ, ਵੀ ਇੰਨਾ ਕੋਈ ਲਾਓ ਲਸ਼ਕਰ ਜਾ ਰਿਹਾ ਤੇ ਦੇਖਦਾ ਕਿਉਂ ਨਹੀਂ। ਤੇ ਉਹ ਸਿਕੰਦਰ ਨੂੰ ਥੱਲੇ ਉਤਰਨਾ ਪਿਆ, ਹਾਥੀ ਦੇ ਥੱਲੇ ਆਇਆ ਤੇ ਫਕੀਰ ਨੂੰ ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ? ਕਹਿੰਦਾ ਕੌਣ ਆ? ਕਹਿੰਦਾ ਮੈਂ ਸਿਕੰਦਰ ਹਾਂ। ਕਿੱਥੇ ਚੱਲੇ ਹੋ? ਕਹਿੰਦਾ ਦੇਸ਼ ਜਿੱਤਣ ਚੱਲੇ ਹਾਂ। ਅੱਛਾ, ਕਹਿੰਦਾ ਤੂੰ ਬੜੇ ਆਰਾਮ ਨਾਲ ਬੈਠਾ ਇੱਥੇ, ਤੈਨੂੰ ਪਤਾ ਨਹੀਂ ਮੈਂ ਐਡਾ ਵੱਡਾ ਬਾਦਸ਼ਾਹ ਜਾ ਰਿਹਾ ਤੇ ਤੂੰ ਖੜਾ ਹੋ ਜਾ, ਮੈਨੂੰ ਦੇਖ ਹੀ ਲੈ। ਕਹਿੰਦਾ ਮੈਂ ਤਾਂ ਆਰਾਮ ਕਰ ਰਿਹਾ। ਕਹਿਣ ਲੱਗਾ ਹੁਣ ਤੂੰ ਕੀ ਕਰੇਗਾ? ਕਹਿੰਦਾ ਮੈਂ ਦੇਸ਼ ਜਿੱਤਾਂਗਾ। ਕਹਿੰਦਾ ਫਿਰ ਦੇਸ਼ ਜਿੱਤ ਕੇ ਫਿਰ ਕੀ ਕਰੇਗਾ? ਕਹਿੰਦਾ ਜੀ ਫਿਰ ਅਗਲਾ ਦੇਸ਼ ਜਿੱਤਾਂਗਾ। ਫਿਰ ਕੀ ਕਰੇਗਾ? ਹੋਰ ਦੇਸ਼ ਜਿੱਤਾਂਗਾ।
ਫਿਰ ਕੀ ਕਰੇਗਾ? ਕਹਿੰਦਾ ਸਾਰੀ ਦੁਨੀਆ ਜਿੱਤਾਂਗਾ। ਵੀ ਹੁਣ ਇਹਨੇ ਇਹਨੂੰ ਸਵਾਲ ਹੀ ਨਹੀਂ ਕਰ ਸਕਦਾ ਮਹਾਂਪੁਰਸ਼, ਮੈਂ ਸਾਰੀ ਦੁਨੀਆ ਜਿੱਤਣੀ ਹੈ। ਕਹਿੰਦਾ ਫਿਰ ਇਹ ਦੱਸ ਦੇ ਦੁਨੀਆ ਜਿੱਤ ਕੇ ਕਰਨਾ ਕੀ ਹੈ? ਕਹਿੰਦਾ ਆਰਾਮ ਕਰਨਾ ਜਿੱਦਾਂ ਤੂੰ ਕਰ ਰਿਹਾ। ਕਹਿੰਦਾ ਅਸੀਂ ਤਾਂ ਇੱਦਾਂ ਹੀ ਕਰ ਰਹੇ ਹਾਂ, ਅਸੀਂ ਤਾਂ ਇੱਦਾਂ ਹੀ ਆਰਾਮ ਕਰਦੇ ਪਏ ਹਾਂ, ਅਸੀਂ ਤਾਂ ਮਨ ਨੂੰ ਜਿੱਤ ਲਿਆ। ਮਨ ਜੀਤੈ ਜਗ ਜੀਤ। ਕਹਿੰਦੇ ਜਿਹੜਾ ਮਨ ਨੂੰ ਜਿੱਤ ਲਿਆ ਉਹਨੇ ਸੰਸਾਰ ਨੂੰ ਜਿੱਤ ਲਿਆ। ਤੇ ਉਹ ਸਿਕੰਦਰ ਫਿਰ ਮਰਿਆ ਜਦੋਂ ਕਹਿੰਦੇ ਹੱਥ ਖਾਲੀ ਕਿਹਾ ਸੀ ਵੀ ਮੈਂ ਹੁਣ ਜਾ ਰਿਹਾ, ਤੇ ਦੁਨੀਆ ਨੂੰ ਪਤਾ ਲੱਗ ਜਾਏ ਵੀ ਸਿਕੰਦਰ ਹੱਥ ਖਾਲੀ ਜਾ ਰਿਹਾ ਸੰਸਾਰ। ਇੱਦਾਂ ਦੇ ਇੱਥੇ ਦੁਨੀਆ ਦੇ ਵਿੱਚ ਆਏ ਆ ਕਾਰੂ ਬਾਦਸ਼ਾਹ ਵਰਗੇ, ਜਿਨ੍ਹਾਂ ਨੇ ਕਬਰਾਂ ਦੇ ਵਿੱਚ ਮੁਸਲਮਾਨ ਦਫਨਾਇਆ ਜਾਂਦਾ ਸੀ, ਉਹਨਾਂ ਦੇ ਹੱਥ ਵਿੱਚ ਪੈਸਾ ਰੱਖਿਆ ਜਾਂਦਾ ਸੀ, ਉਹਨਾਂ ਦੀਆਂ ਕਬਰਾਂ ਖੁਦਵਾ ਕੇ ਉਹਦੇ ਵਿੱਚੋਂ ਵੀ ਪੈਸਾ ਕੱਢ ਲਿਆ, ਦੁਨੀਆ ਦੀ ਦੌਲਤ ਇਕੱਠੀ ਕੀਤੀ ਹੈ, ਪਰ ਚਲਾ ਗਿਆ ਦੁਨੀਆ। ਪਰ ਗੁਰਮਤਿ ਨੇ, ਗੁਰੂ ਸਾਹਿਬ ਨੇ ਨਹੀਂ ਆਖਿਆ ਵੀ ਤੁਸੀਂ ਘਰ-ਬਾਰ ਛੱਡ ਦਿਓ, ਤੁਸੀਂ ਮੰਗਤਿਆਂ ਵਾਂਗਰ ਘੁੰਮੋ, ਮੇਰਾ ਸਿੱਖ ਭਿਖਾਰੀ ਨਹੀਂ। ਜਿਸ ਗੁਰੂ ਦੇ ਘਰ ਨੂੰ ਸੋਨਾ ਲੱਗਾ, ਜਿਸ ਗੁਰੂ ਦੀ ਕਲਗੀ ਵਿੱਚ ਹੀਰੇ ਲੱਗੇ ਸਨ, ਜਿਹਦੇ ਗੁਰੂ ਦੇ ਤੀਰ ਨੂੰ ਸੋਨਾ ਲੱਗਾ ਹੁੰਦਾ ਸੀ, ਉਹ ਗੁਰੂ ਕਿੱਦਾਂ ਸੋਚ ਸਕਦਾ ਕਿ ਮੇਰਾ ਸਿੱਖ ਗਰੀਬ ਹੋਵੇ, ਸਿੱਖ ਅਮੀਰ ਹੋਵੇ, ਪਰ ਕਹਿੰਦੇ ਅੰਦਰ ਨਿਮਰਤਾ ਹੋਵੇ, ਗੁਰਮਤਿ ਹਿਰਦੈ ਗਰੀਬੀ ਆਵੇ। ਅੱਜ ਮਹਾਰਾਜ ਨੇ ਬੜੀ ਸਿੱਖਾਂ ਦੇ ਉੱਪਰ ਕਿਰਪਾ ਕੀਤੀ ਹੈ। ਤੇ ਨਾਲ ਨਾਲ ਇਹ ਵੀ ਸਤਿਗੁਰ ਨੇ ਦੋਨੇ ਚੀਜ਼ਾਂ ਮਹਾਰਾਜ ਨੇ ਦਿੱਤੀਆਂ ਕਿ ਮਾਇਆ ਦਾ ਤਿਆਗੀ ਨਹੀਂ ਬਣਾਇਆ। ਮੈਂ ਬੇਨਤੀ ਕੀਤੀ ਸੀ ਨਾ ਪਹਿਲਾਂ ਕਿ ਰੱਬ ਵੀ ਤਿਆਗੀ ਨਹੀਂ ਹੈ। ਆ ਜਿਹੜੇ ਤਿਆਗੀ ਫਿਰਦੇ ਨਾ, ਅਸੀਂ ਅੱਧਾ ਹਿੰਦੁਸਤਾਨ ਤਾਂ ਉੱਦਾਂ ਹੀ ਘੁੰਮਦਾ ਫਿਰਦਾ, ਅੱਧਾ ਹਿੰਦੁਸਤਾਨ ਤਾਂ ਵਿਹਲੜਾਂ ਮਗਰ ਇੱਧਰ ਤੁਰੇ ਜਾਂਦੇ, ਕੋਈ ਦਸ ਹਜ਼ਾਰ ਬੰਦਾ ਇੱਧਰ, ਪੰਜਾਹ ਹਜ਼ਾਰ ਬੰਦਾ ਇੱਧਰ ਤੁਰਿਆ ਜਾਂਦਾ, ਕੋਈ ਇੱਧਰ ਜਾ ਰਿਹਾ। ਤੇ ਇਹ ਕੰਮ ਕਰਨ ਤਾਂ ਦੇਸ਼ ਆਪੇ ਤਰੱਕੀ ਕਰੇ। ਤੇ ਸਤਿਗੁਰ ਨੇ ਪਹਿਲੇ ਗੱਲ ਕਹੀ ਸੀ, ਕਹਿੰਦੇ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਮਿਹਨਤ ਹੋਣਾ ਚਾਹੀਦਾ, ਮੇਰਾ ਸਿੱਖ ਵਿਹਲੜ ਨਹੀਂ ਹੋਣਾ ਚਾਹੀਦਾ। ਤੇ ਕਿਰਤੀ ਬਣਾਇਆ ਕਰ ਮਹਾਰਾਜ ਨੇ, ਆਪ ਕਿਰਤ ਕੀਤੀ ਹੈ। ਅਠਾਰਾਂ ਸਾਲ ਗੁਰੂ ਨਾਨਕ ਸਾਹਿਬ ਖੇਤੀ ਕਰਦੇ, ਅਠਾਰਾਂ ਸਾਲ ਕੀਤੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਪ ਮੋਦੀ ਖਾਨੇ ਵਿੱਚ ਨੌਕਰੀ ਕਰਕੇ ਵੀ ਦਿਖਾਇਆ ਵੀ ਇਹ ਨਹੀਂ ਕਿ ਗੁਰੂ ਬੈਠਾ ਸੀ ਸੱਜ ਕੇ ਤੇ ਲੋਕੀ ਆਉਂਦੇ ਸੀ ਮੱਥਾ ਟੇਕਦੇ ਸੀ, ਗੁਰੂ ਮਿਹਨਤ ਕਰਦਾ। ਮੈਂ ਇੱਕ ਹੋਰ ਬੇਨਤੀ ਕਰਦਾ ਕਿ ਵੀ ਇਤਿਹਾਸ ਵਿੱਚ ਆਪ ਜੀ ਨੇ ਸੁਣਿਆ ਹੋਣਾ, ਬੇਟਮਾ ਸਾਹਿਬ ਆਪਣੇ ਕੋਲ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇੱਥੇ ਆਏ, ਇੱਥੇ ਜਿਹੜਾ ਸੀ ਭੀਲ ਲੋਕ ਬਹੁਤ ਸੀਗੇ, ਆਲੇ ਦੁਆਲੇ ਜੰਗਲ ਦੇ ਵਿੱਚ ਭੀਲ ਲੋਕ ਸਨ। ਉਹ ਕੀ ਕਰਦੇ ਸਨ, ਆਉਂਦੇ ਸਨ ਤੇ ਜਿਹੜੇ ਕਿਸਾਨ ਹੁੰਦੇ ਸਨ, ਜਿਹੜੇ ਮਿਹਨਤ ਕਰਦੇ ਸੀ ਵਿਚਾਰੇ, ਛੇ ਮਹੀਨੇ ਬਾਅਦ ਆਪਣਾ ਅਨਾਜ ਤਿਆਰ ਕਰਨਾ, ਰਾਸ਼ਨ ਇਕੱਠਾ ਕਰਨਾ, ਪੈਸੇ ਇਕੱਠੇ ਕਰਨੇ, ਉਹ ਲੁੱਟ ਕੇ ਲੈ ਜਾਂਦੇ ਸੀ। ਲੋਕਾਂ ਦੇ ਅੰਦਰ ਬੜਾ ਡਰ ਸੀ ਤੇ ਗੁਰ ਗਰੀਬਾਂ ਦੀ ਬਾਂਹ ਫੜਨ ਵਾਲਾ ਬਾਬਾ ਨਾਨਕ ਸੀ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਆਏ ਤੇ ਉਹਨਾਂ ਨੇ ਆ ਕੇ ਫਰਿਆਦ ਕੀਤੀ, ਸਤਿਗੁਰੂ ਮਹਾਰਾਜ ਇੱਦਾਂ ਸਾਡੇ ਨਾਲ ਹੁੰਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਕੋਈ ਗੱਲ ਨਹੀਂ, ਉਹਨਾਂ ਨੂੰ ਆਉਣ ਦਿਓ, ਉਹਨਾਂ ਨੂੰ ਆਉਣ ਦਿਓ, ਆਪਾਂ ਗੱਲ ਕਰਾਂਗੇ। ਥੋੜ੍ਹੇ ਦਿਨਾਂ ਬਾਅਦ ਉਹਨਾਂ ਨੇ ਆਉਣਾ ਸੀ ਤੇ ਉਹ ਆਏ। ਜਦੋਂ ਆਏ ਤੇ ਪਾਤਸ਼ਾਹ ਮਹਾਰਾਜ ਜੀ ਸਾਹਮਣੇ ਖੜ੍ਹੇ ਹੋ ਗਏ।
ਤੁਸੀਂ ਇਹਨਾਂ ਨੂੰ ਲੁੱਟਣ ਆਏ ਹੋ ਤੇ ਤੁਸੀਂ ਕੰਮ ਕਿਉਂ ਨਹੀਂ ਕਰਦੇ? ਮਹਾਰਾਜ ਕਹਿੰਦੇ ਕੰਮ ਕਰਿਆ ਕਰੋ, ਮਿਹਨਤ ਕਰਿਆ ਕਰੋ। ਕਹਿੰਦੇ ਸਾਨੂੰ ਕਰਨਾ ਹੀ ਨਹੀਂ ਆਉਂਦਾ ਕੰਮ, ਸਾਡਾ ਕੰਮ ਹੀ ਹੈ ਲੁੱਟਣਾ। ਅਸੀਂ ਭੀਲ ਲੋਕ ਹਾਂ, ਅਸੀਂ ਡਾਕੂ ਹਾਂ, ਅਸੀਂ ਲੁੱਟਣ ਦੇ ਕੰਮ ਕਰਦੇ ਹਾਂ। ਮਹਾਰਾਜ ਕਹਿੰਦੇ ਜਿੱਦਾਂ ਇਹ ਮਿਹਨਤ ਕਰਦੇ, ਤੁਸੀਂ ਕਿਉਂ ਨਹੀਂ ਕਰਦੇ? ਉਹ ਕਹਿੰਦੇ ਸਾਨੂੰ ਕਰਨੀ ਨਹੀਂ ਆਉਂਦੀ ਮਿਹਨਤ, ਸਾਨੂੰ ਕੰਮ ਕਰਨਾ ਹੀ ਨਹੀਂ ਆਉਂਦਾ। ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ, ਅਫਸੋਸ ਇਸ ਗੱਲ ਦਾ ਹੈ ਕਿ ਉੱਥੇ ਇਤਿਹਾਸ ਲਿਖਿਆ ਵੀ ਨਹੀਂ ਹੈ ਬੇਟਵਾ ਸਾਹਿਬ। ਜੋ ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਉਹ ਬਖਸ਼ਿਸ਼ ਕੀਤੀ ਉੱਥੇ ਆ ਕੇ। ਮਹਾਰਾਜ ਕਹਿਣ ਲੱਗੇ ਮੈਂ ਤੁਹਾਨੂੰ ਸਿਖਾਵਾਂਗਾ। ਦੋ ਮਹੀਨੇ ਰਹੇ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਨੂੰ ਖੇਤੀ ਕਰਨੀ ਸਿਖਾਈ। ਬਹੁਤ ਜ਼ਮੀਨ ਅੱਜ ਵੀ ਗੁਰਦੁਆਰੇ ਦੇ ਨਾਮ ਤੇ। ਪਾਤਸ਼ਾਹ ਕਹਿੰਦੇ ਮੈਂ ਤੁਹਾਨੂੰ ਸਿਖਾਵਾਂਗਾ। ਉਹ ਫਿਰ ਭੀਲ ਲੋਕ ਆਏ ਨਹੀਂ ਸੀ ਵਾਪਸ, ਉਹ ਵੀ ਮਿਹਨਤ ਕਰਨ ਲੱਗ ਗਏ, ਉਹ ਵੀ ਖੇਤੀ ਕਰਨ ਲੱਗ ਗਏ। ਇੱਦਾਂ ਸੀ ਬਾਬਾ ਗੁਰੂ ਨਾਨਕ। ਫਿਰ ਉਹਨਾਂ ਨੇ ਆਖਿਆ ਵੀ ਗੁਰੂ ਮਹਾਰਾਜ ਜੀ ਪਾਣੀ ਬੜਾ ਖਾਰਾ ਹੈ, ਪਾਣੀ ਬੇਸਵਾਦਾ ਹੈ। ਅੱਜ ਵੀ ਤੁਸੀਂ ਜਾਓ ਆਲੇ ਦੁਆਲੇ ਪਾਣੀ ਅੱਜ ਵੀ ਬੇਸਵਾਦਾ ਹੈ, ਪਰ ਉਹ ਜਿਹੜਾ ਬੌਲੀ ਦਾ ਪਾਣੀ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਅੱਜ ਪਾਣੀ ਮਿੱਠਾ ਹੈ। ਤੇ ਉਹਦਾ ਕਾਰਨ ਹੈ ਕਿ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਇੱਕ ਬਹੁਤ ਵੱਡਾ ਵਿਦਵਾਨ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਸੀ, ਇਤਿਹਾਸ ਲਿਖ ਲਿਆ। ਇਤਿਹਾਸ ਕਿਹਦਾ ਲਿਖ ਲਿਆ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਿੱਥੋਂ ਸ਼ੁਰੂ ਕਰਦਾ? ਪਟਨਾ ਸਾਹਿਬ ਤੋਂ ਸ਼ੁਰੂ ਕਰਦਾ। ਜਦੋਂ ਕਰਦਿਆਂ ਕਰਦਿਆਂ ਹਰਿਆਣੇ ਪਹੁੰਚਦਾ, ਹਰਿਆਣੇ ਦੇ ਵਿੱਚ ਇੱਕ ਜਾਟ ਨੂੰ ਪੁੱਛਦਾ। ਉਹ ਹਿੰਦੂ ਚੌਧਰੀ ਜਾਟ ਸੀ ਤੇ ਉਹਨੂੰ ਪੁੱਛਦਾ ਵੀ ਉਹ ਮੈਨੂੰ ਕੋਈ ਦੱਸੋ ਉਸ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ। ਉਹਨੇ ਗੱਲ ਦਾ ਜਵਾਬ ਦਿੱਤਾ ਸੀ, ਕਹਿੰਦਾ ਕਿਸੇ ਨੂੰ ਨਾ ਪੁੱਛ, ਮੈਂ ਤੈਨੂੰ ਸੌਖਾ ਰਸਤਾ ਦੱਸ ਦੇਣਾ, ਜਿਸ ਜਗ੍ਹਾ ਦਾ ਪਾਣੀ ਮਿੱਠਾ ਹੈ ਉੱਥੇ ਗੁਰੂ ਆਇਆ। ਬੇਟਵਾ ਸਾਹਿਬ ਚਲੇ ਜਾਓ, ਨਾਨਕ ਝੀਰੇ ਚਲੇ ਜਾਓ, ਜਿੱਥੇ ਗੁਰੂ ਪਾਤਸ਼ਾਹ ਗਏ ਆ ਉਹ ਤਾਂ ਕੌੜੇ ਰੀਠਿਆਂ ਨੂੰ ਵੀ ਮਿੱਠਾ ਕਰ ਦਿੱਤਾ। ਜਿੱਥੇ ਪਾਤਸ਼ਾਹ ਗਏ ਆ ਤੇ ਮਹਾਰਾਜ ਕਹਿੰਦੇ ਤੈਨੂੰ ਜਨਮ ਮਿਲਿਆ, ਤੈਨੂੰ ਪ੍ਰਮਾਤਮਾ ਨੇ ਤੇਰੇ ਤੇ ਕਿਰਪਾ ਕੀਤੀ ਹੈ, ਤੇ ਉਹ ਪ੍ਰਮਾਤਮਾ ਨੂੰ ਯਾਦ ਕਰ। ਜਿਹੜਾ ਬਿਖ ਮਾਤੇ ਕਾ ਠੌਰ ਨਾ ਠਾਉ, ਚਰਨ ਕਮਲ ਸਿਉ ਲਾਗੀ ਪ੍ਰੀਤ, ਆਣ ਸੁਖਾਂ ਨਹੀਂ ਆਵੇ ਚੀਤ। ਉਹਨੂੰ ਇਹ ਨਹੀਂ ਲੱਗਦਾ ਕਿ ਆਹ ਮੈਨੂੰ ਚੀਜ਼ ਮਿਲ ਜਾਏ ਮੈਨੂੰ ਸੁੱਖ ਮਿਲ ਜਾਏਗਾ, ਆਹ ਚੀਜ਼ ਮਿਲ ਜਾਏ ਮੈਨੂੰ ਸੁੱਖ ਮਿਲ ਜਾਏਗਾ, ਕਿਉਂਕਿ ਇਹਨਾਂ ਵਸਤੂਆਂ ਦੇ ਵਿੱਚ ਸੁੱਖ ਨਹੀਂ ਹੈ। ਹਾਂ, ਇਹ ਸਾਡਾ ਗੁਜ਼ਾਰਾ ਹੋ ਸਕਦਾ, ਇਹ ਸਾਡੇ ਜੀਵਨ ਦੀ ਦਿਨਚਰਿਆ ਜਾਂ ਸਾਡੀ ਜ਼ਿੰਦਗੀ ਦੀ ਦਿਨਚਰਿਆ ਜਿਹੜੀ ਸਾਡੀ ਜ਼ਿੰਦਗੀ ਹੈ ਉਹ ਚੱਲ ਸਕਦੀ ਹੈ, ਪਰ ਇਹਨਾਂ ਚੀਜ਼ਾਂ ਦੇ ਵਿੱਚ ਸੁੱਖ ਨਹੀਂ ਹੈ। ਫਿਰ ਅਸੀਂ ਦੁਖੀ ਹੁੰਦੇ ਹਾਂ। ਜਦੋਂ ਅਸੀਂ ਜਿੱਦ ਕਰਦੇ ਹਾਂ, ਜਿਹਦੇ ਘਰ ਮੁੰਡਾ ਨਹੀਂ ਸਾਨੂੰ ਮੁੰਡਾ ਮਿਲ ਜਾਏ, ਉਹ ਵੱਡਾ ਹੋ ਕੇ ਭਾਵੇਂ ਉਹ ਉਹ ਦੁੱਖ ਦੁਖੀ ਦਾ ਦੁੱਖ ਦੇਵੇ, ਤੇ ਫਿਰ ਬੰਦਾ ਇਹੀ ਮਾਂ ਕਹਿੰਦੀ ਵੀ ਜੀਂਦਾ ਕਿਉਂ ਨਹੀਂ ਮਰ ਗਿਆ, ਜੰਮਦਾ ਕਿਉਂ ਨਹੀਂ ਮਰ ਗਿਆ। ਇਸੇ ਕਰਕੇ ਮਹਾਰਾਜ ਕਹਿੰਦੇ ਆ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਜੇ ਬੰਦਾ ਕਹੇ ਮੈਨੂੰ ਪੈਸੇ ਵਿੱਚ, ਹਰੇਕ ਬੰਦਾ ਪੈਸੇ ਵਾਲਾ ਸੁਖੀ ਨਹੀਂ ਹੈ ਕਿ ਪੈਸੇ ਨਾਲ ਸੁੱਖ ਮਿਲਦੇ ਆ, ਜਾਂ ਮੈਂ ਵਿਦਵਤਾ ਪ੍ਰਾਪਤ ਕਰ ਲਾਂ ਮੈਨੂੰ ਸੁੱਖ ਮਿਲ ਜਾਏਗਾ, ਮੈਨੂੰ ਆਹ ਚੀਜ਼ ਮਿਲ ਜਾਏ, ਮੈਂ ਇੱਥੇ ਘਰ ਬਣਾ ਲਵਾਂ, ਮੈਂ ਇੱਥੇ ਨਹੀਂ ਹੁਣ ਦੂਸਰੀ ਜਗ੍ਹਾ ਘਰ ਬਣਾ ਲਵਾਂ, ਮੈਨੂੰ ਉੱਥੇ ਸੁੱਖ ਮਿਲ ਜਾਏਗਾ। ਕਹਿੰਦੇ ਰੱਬ ਤੋਂ ਬਿਨਾਂ ਦੁੱਖ ਹੀ ਦੁੱਖ ਹੈ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਮਹਾਰਾਜ ਕਹਿ ਰਹੇ ਆ ਆਨ ਸੁੱਖਾਂ, ਇਹ ਜਿਹੜੇ ਅਸੀਂ ਦੂਸਰੇ ਚੀਜ਼ਾਂ ਦੇ ਵਿੱਚ ਸੁੱਖ ਲੱਭਦੇ ਹਾਂ ਉਹਦੇ ਵਿੱਚ ਸੁੱਖ ਨਹੀਂ ਹੈ। ਚਰਨ ਕਮਲ ਸਿਉ ਲਾਗੀ ਪ੍ਰੀਤ, ਆਨ ਸੁਖਾਂ ਨਹੀਂ ਆਵੈ ਚੀਤ। ਜਿਹਦੀ ਪ੍ਰੀਤ ਗੁਰੂ ਨਾਲ ਲੱਗੀ ਨਾ, ਉਹਨੂੰ ਇਹ ਨਹੀਂ ਲੱਗਦਾ ਵੀ ਆਹ ਮੈਨੂੰ ਮਿਲ ਜੇ ਤੇ ਮੈਨੂੰ ਸੁੱਖ ਮਿਲ ਜਾਏਗਾ। ਕਹਿੰਦੇ ਕਰਨਾ ਕੀ ਆ, ਸਦਾ ਸਦਾ ਸਿਮਰੋ ਪ੍ਰਭ ਸੁਆਮੀ, ਮਿਲ ਨਾਨਕ ਹਰ ਅੰਤਰ ਜਾਮੀ। ਪਾਤਸ਼ਾਹ ਜੀ ਤਾਂ ਅਰਦਾਸ ਹੀ ਕਰਦੇ ਆ, ਪਰਮਾਤਮਾ ਤੂੰ ਮਿਲ ਆ ਕੇ ਮੈਂ ਤੈਨੂੰ ਸਦਾ ਹੀ ਯਾਦ ਕਰਾਂ, ਮੈਨੂੰ ਤੇਰੀ ਵਡਿਆਈ ਆ, ਮੈਨੂੰ ਤੇਰੀ ਸੋਭਾ ਹੈ, ਜੋ ਤੂੰ ਵਡਿਆਈ ਦਿੰਦਾ ਨਾ ਉਹਨੂੰ ਦੁਨੀਆ ਦੀ ਤਾਕਤ ਨਹੀਂ ਖੋਹ ਸਕਦੀ। ਤੇਰੇ ਦਾਸ ਕੋ ਤੂੰ ਹੀ ਵਡਿਆਈ, ਮੈਨੂੰ ਤੇਰੀ ਵਡਿਆਈ ਹੈ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਕਈ ਵੇਲੇ ਹੁੰਦਾ ਨਾ ਬੰਦਾ, ਮੈਂ ਦੁਕਾਨ ਖੋਲ੍ਹੀ ਆ, ਆ ਦੂਸਰਾ ਦੁਕਾਨ ਨਾਲ ਖੁੱਲ੍ਹ ਗਈ, ਮੇਰਾ ਕੀ ਹੋਏਗਾ? ਫਿਰ ਉਹ ਲੋਕੀ ਕਹਿੰਦੇ ਏਦਾਂ ਕਰੋ ਤੁਸੀਂ ਨਾ ਇੱਕ ਨਿੰਬੂ ਤੇ ਸੱਤ ਮਿਰਚਾਂ ਟੰਗ ਦਿਓ ਤੇ ਤੁਹਾਡਾ ਵੀ ਕੰਮ ਚੱਲੇਗਾ। ਤੇ ਵਿਚਾਰੇ ਉਹਦਾ ਨਹੀਂ ਚੱਲੇਗਾ ਜਿਹੜਾ ਮਿਰਚਾਂ ਨਿੰਬੂ ਵੇਚਦਾ, ਜਿਹੜਾ ਬੀਜਦਾ ਉਹ ਵੀ ਕਰੋੜਪਤੀ ਅਰਬਪਤੀ ਬਣ ਜਾਏ। ਪਰ ਇਹ ਮਿਰਚਾਂ ਨਿੰਬੂ ਦਾ ਨਹੀਂ ਚੱਲਦਾ, ਮਿਹਨਤ ਦੇ ਨਾਲ ਕੰਮ ਚੱਲਦਾ, ਮਿਹਨਤ ਦੇ ਨਾਲ ਚੱਲਦਾ। ਮਹਾਰਾਜ ਨੇ ਕਿਹਾ, ਸਾਨੂੰ ਸਮਝਾਇਆ, ਕਹਿੰਦੇ ਕਿਸੇ ਨੂੰ ਦੇਖ ਕੇ ਜਲਨ ਜੀਵਨ ਦੇ ਵਿੱਚ ਨਾ ਰੱਖੋ। ਜਿਹੜੀ ਬਖਸ਼ਿਸ਼ ਤੇਰੇ ਤੇ ਕੀਤੀ ਹੈ ਨਾ, ਉਹਨੂੰ ਦੁਨੀਆ ਦੀ ਤਾਕਤ ਨਹੀਂ ਮਿਟਾ ਸਕਦੀ। ਤੇਰੀ ਬਖਸ਼ ਨਾ ਮੇਟੇ ਕੋਈ, ਸਤਿਗੁਰ ਕਾ ਦਿਲਾਸਾ। ਗੁਰੂ ਨੇ ਦਿਲਾਸਾ ਦਿੱਤਾ ਤੈਨੂੰ, ਜਿਹੜਾ ਪਰਮਾਤਮਾ ਨੇ ਤੇਰੇ ਤੇ ਕਿਰਪਾ ਕੀਤੀ ਉਹਨੂੰ ਕੋਈ ਨਹੀਂ ਖੋਹ ਸਕਦਾ। ਤੇ ਮਹਾਰਾਜ ਕਿਰਪਾ ਕਰਦੇ ਆ, ਤੇਰੇ ਦਾਸ ਕੋ ਤੂੰ ਹੀ ਵਡਿਆਈ, ਮਾਇਆ ਮਗਨ ਨਰਕ ਲੈ ਜਾਈ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।